ਸਵਾਗਤ ਆ ਤੁਹਾਡਾ ਤੁਹਾਡੇ ਆਪਣੇ ਚੈਨਲ SABRI ROOHANI ILAJ ਵਿੱਚ। ਅੱਜ ਅਸੀਂ ਫੇਰ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ, ਨਵਾਂ ਮੰਤਰ ਲੈ ਕੇ। ਇਹ ਜੋ ਅੱਜ ਅਸੀਂ ਤੁਹਾਨੂੰ ਮੰਤਰ ਦੱਸਣ ਜਾ ਰਹੇ ਹਾਂ, ਇਹ ਉਹਨਾਂ ਭਗਤਾਂ ਲਈ ਹੈ ਜਿਨ੍ਹਾਂ ਦੇ ਔਲਾਦ ਪੈਦਾ ਨਹੀਂ ਹੁੰਦੀ, ਬੱਚਾ ਨਹੀਂ ਹੁੰਦਾ ਹੈ, ਜਾਂ 2-3 ਮਹੀਨੇ 'ਤੇ ਜਾ ਕੇ ਕੇਸ ਖਰਾਬ ਹੋ ਜਾਂਦਾ ਹੈ। ਇਹ ਉਹਨਾਂ ਲਈ ਹੈ ਅਤੇ ਇੱਕ ਉਹਨਾਂ ਵੀਰਾਂ ਲਈ, ਉਹਨਾਂ ਭਗਤਾਂ ਲਈ ਜਿਨ੍ਹਾਂ ਦਾ ਹਜੇ ਤੱਕ ਵਿਆਹ ਨਹੀਂ ਹੋਇਆ, ਜਿਨ੍ਹਾਂ ਦੀ ਸ਼ਾਦੀ ਨਹੀਂ ਹੋਈ, ਅਤੇ ਕੋਈ ਵੀ ਰੁਕਾਵਟ ਹੋਵੇ ਉਹਨਾਂ ਉੱਤੇ, ਚਾਹੇ ਕੁਛ ਕੀਤਾ ਕਰਾਇਆ ਹੋਵੇ ਜਾਂ ਕਿਸੇ ਦਾ ਬੰਨ੍ਹਿਆ ਹੋਵੇ। ਕਈ ਵਾਰ ਵਿਆਹ ਵੀ ਬੰਨ੍ਹਿਆ ਜਾਂਦਾ ਹੈ ਕਿ ਵਿਆਹ ਨਾ ਹੋਵੇ। ਅੱਜ ਕੱਲ੍ਹ ਦਾ ਟਾਈਮ ਬਹੁਤ ਖਰਾਬ ਹੈ, ਜਾਦੂ ਟੂਣੇ ਨਾਲ, ਮੰਤਰਾਂ ਨਾਲ ਉਹਨੂੰ ਕੀਲਿਆ ਜਾਂਦਾ ਹੈ ਕਿ ਉਸਦੀ ਸ਼ਾਦੀ ਨਾ ਹੋਵੇ। ਇਸੇ ਤਰ੍ਹਾਂ ਹੀ ਬੱਚੇ ਵਾਲਾ ਕੇਸ ਹੁੰਦਾ ਹੈ। ਅੱਜ ਕੱਲ੍ਹ ਇਹ ਵੀ ਬਹੁਤ ਜ਼ਿਆਦਾ ਪ੍ਰਚਲਿਤ ਹੈ ਕਿ ਕੁੱਖ ਬੰਨ੍ਹ ਦਿੱਤੀ ਜਾਂਦੀ ਹੈ ਕੁਛ ਤਾਂਤਰਿਕਾਂ ਕੰਨੀਓਂ, ਬਾਬਿਆਂ ਕੰਨੀਓਂ, ਗੱਦੀ ਵਾਲਿਆਂ ਕੰਨੀਓਂ, ਕਿਉਂਕਿ ਕੋਈ ਇਲਮ ਕਰਵਾ ਦਿੰਦਾ ਹੈ ਤਾਂ ਉਹ ਇਲਮ ਦੀ ਕਾਟ ਕਰਨੀ ਬਹੁਤ ਔਖੀ ਹੋ ਜਾਂਦੀ ਹੈ। ਅੱਜ ਅਸੀਂ ਤੁਹਾਨੂੰ ਮੰਤਰ ਦੱਸਾਂਗੇ ਇਸੇ ਕੰਮ ਦੀ ਖਾਤਰ ਹੀ। ਬਹੁਤ ਹੀ ਸਫਲਤਾਪੂਰਵਕ ਮੰਤਰ ਹੈ। ਇਸ ਮੰਤਰ ਨੂੰ ਪੜ੍ਹਨਾ ਵੀ ਬਹੁਤ ਆਸਾਨ ਹੈ। ਸਭ ਤੋਂ ਵੱਡੀ ਗੱਲ ਇਹ ਹੈ, ਇਹਦੇ ਵਿੱਚ ਕੋਈ ਪਰਹੇਜ਼ ਨਹੀਂ ਹੈ, ਇਹਦੇ ਵਿੱਚ ਹਰ ਕੋਈ ਪੜ੍ਹ ਸਕਦਾ ਹੈ। ਬਸ ਛੋਟਾ ਜਿਹਾ ਪਰਹੇਜ਼ ਨਸ਼ੇ ਪੱਤੇ ਦਾ, ਸ਼ਰਾਬ ਦਾ ਜ਼ਰੂਰ ਹੈ ਵੀ ਉਹ ਨਹੀਂ ਵਰਤਣੀ, ਅਤੇ ਅੰਡਾ ਮੀਟ, ਇਹ ਦੋ ਕੁ ਪਰਹੇਜ਼ ਹੁੰਦੇ ਹਨ, ਇਹਨਾਂ ਤੋਂ ਪਰਹੇਜ਼ ਕਰਨਾ ਹੈ। ਅਤੇ ਪੜ੍ਹ ਇਹਨੂੰ ਕੋਈ ਵੀ ਸਕਦਾ ਹੈ। ਦੋਨੇ ਜੇ ਕੋਈ ਬੱਚੇ ਦੀ ਖਾਤਰ ਪੜ੍ਹਦਾ ਹੈ ਤਾਂ ਉਹ ਦੋਨੇ ਮੀਆਂ ਬੀਵੀ ਪੜ੍ਹ ਸਕਦੇ ਹਨ, ਦੋਨੇ ਇਕੱਠੇ ਵੀ ਪੜ੍ਹ ਸਕਦੇ ਹਨ, ਜਾਂ ਔਰਤ ਵੀ ਪੜ੍ਹ ਸਕਦੀ ਹੈ, ਜੋ ਬੱਚਾ ਜਿਸ ਦੇ ਨਹੀਂ ਹੁੰਦਾ ਹੈ ਉਹ ਲੇਡੀਜ਼ ਵੀ ਪੜ੍ਹ ਸਕਦੀ ਹੈ। ਪੜ੍ਹਨ ਤੋਂ ਪਹਿਲਾਂ ਇਸ ਨੂੰ ਕੰਠ ਜ਼ਰੂਰ ਕਰ ਲਿਓ ਮੰਤਰ ਨੂੰ, ਕਿਉਂ ਜੋ ਜਿੰਨਾ ਟਾਈਮ ਮੰਤਰ ਕੰਠ ਨਹੀਂ ਹੁੰਦਾ, ਮਤਲਬ ਜ਼ਬਾਨੀ ਤੁਹਾਡੀ ਯਾਦ ਨਹੀਂ ਆਉਂਦਾ, ਓਨਾ ਟਾਈਮ ਨਹੀਂ ਗੱਲ ਬਣਦੀ ਹੁੰਦੀ, ਕਿਉਂਕਿ ਤੁਹਾਡੀ ਸੁਰਤੀ ਆ, ਬਿਰਤੀ ਉਹ ਨਹੀਂ ਲੱਗਦੀ। ਜੇ ਤੁਹਾਡੇ ਜ਼ਬਾਨੀ ਯਾਦ ਹੋਵੇਗਾ, ਤੁਹਾਡਾ ਮਨ ਵੀ ਲੱਗੇਗਾ, ਤੁਹਾਡੀ ਬਿਰਤੀ ਵੀ ਲੱਗੂਗੀ, ਅਤੇ ਸਾਰੇ ਦੁਨੀਆ ਦੇ ਝਮੇਲੇ ਦਿਮਾਗ 'ਚੋਂ ਕੱਢ ਕੇ ਫੇਰ ਹੀ ਇਸ ਮੰਤਰ ਨੂੰ ਪੜ੍ਹਨਾ ਹੈ। ਇਹ ਨਹੀਂ ਹੈ ਕਿ ਉੱਧਰ ਤੁਹਾਡੀ ਮਾਲਾ ਚੱਲਦੀ ਹੋਵੇ, ਮੰਤਰ ਪੜ੍ਹਦੇ ਹੋਵੋ, ਉੱਧਰ ਤੁਹਾਡਾ ਦਿਮਾਗ ਤੁਹਾਡੇ ਕੰਮਕਾਰ 'ਚ, ਨਫੇ ਨੁਕਸਾਨ 'ਚ ਤੁਰਿਆ ਫਿਰਦਾ ਹੋਵੇ। ਇਸ ਤਰ੍ਹਾਂ ਨਹੀਂ ਕਰਨਾ। ਜਦੋਂ ਵੀ ਤੁਸੀਂ ਕੋਈ ਵੀ ਮੰਤਰ, ਕਲਮਾ, ਪਾਠ, ਜਾਪ ਜਾਂ ਸ਼ਬਦ ਦਾ ਪਾਠ ਕਰਨਾ ਹੈ ਤਾਂ ਇੱਕ ਚਿੱਤ, ਇਕਾਗਰ ਹੋ ਕੇ, ਇੱਕ ਮਨ ਹੋ ਕੇ ਪੜ੍ਹਨਾ ਹੈ। ਉਸ ਟਾਈਮ ਤੁਹਾਡੇ ਦਿਮਾਗ ਦੇ ਵਿੱਚ ਦੁਨੀਆਂਦਾਰੀ ਬਿਲਕੁਲ ਨਹੀਂ ਚਾਹੀਦੀ ਹੁੰਦੀ ਹੈ। ਤੁਹਾਡਾ ਉਸ ਟਾਈਮ ਸਾਰਾ ਫੋਕਸ ਉਸ ਮੰਤਰ ਉੱਤੇ, ਉਸ ਕਲਮੇ ਉੱਤੇ, ਉਸ ਪਾਠ ਜਾਪ ਉੱਪਰ ਹੋਣਾ ਚਾਹੀਦਾ ਹੈ ਜਿਸ ਦਾ ਤੁਸੀਂ ਵਿਰਦ ਕਰ ਰਹੇ ਹੋ, ਫੇਰ ਹੀ ਤੁਹਾਨੂੰ ਫਲ ਦਿੰਦਾ ਹੈ। ਕਈ ਵਾਰ ਦੇਖਿਆ ਗਿਆ ਹੈ, ਬਹੁਤ ਸਾਰੇ ਭਗਤ ਕਹਿੰਦੇ ਹਨ ਕਿ ਅਸੀਂ ਚਾਲੀਸੇ ਕੀਤੇ ਹਨ ਪਰ ਸਾਨੂੰ ਕੁਛ ਮਹਿਸੂਸ ਨਹੀਂ ਹੋਇਆ, ਨਾ ਸਾਨੂੰ ਕੁਛ ਦਿਸਿਆ ਹੈ। ਉਹਦਾ ਕਾਰਨ ਇਹੀ ਹੁੰਦਾ ਹੈ, ਉਹ ਪਰਹੇਜ਼ ਤਾਂ ਰੱਖ ਜਾਂਦੇ ਹਨ, ਜਦੋਂ ਉਹ ਜਪ ਕਰਨ ਬੈਠਦੇ ਹਨ ਉਸ ਟਾਈਮ ਦੇ ਵਿੱਚ ਉਹ ਆਪਦੇ ਮਨ ਨੂੰ ਇਕਾਗਰ ਨਹੀਂ ਕਰ ਸਕਦੇ, ਕਿਉਂਕਿ ਜੋ ਉਹਨਾਂ ਦਾ ਮਨ ਆ ਉਹ ਦੁਨਿਆਵੀ ਝਮੇਲਿਆਂ 'ਚ ਤੁਰਿਆ ਫਿਰਦਾ ਹੁੰਦਾ ਹੈ।
ਕਿਉਂ ਪਾਠ ਦਾ ਜਦੋਂ ਤੁਸੀਂ ਕੋਈ ਜਾਪ ਕਰਨਾ ਹੈ, ਚਾਹੇ ਕਿਸੇ ਦੇਵੀ ਦਾ ਚਾਹੇ ਦੇਵਤੇ ਦਾ, ਉਹਦਾ ਮਨ ਦੇ ਵਿੱਚ ਧਿਆਨ ਧਰਨਾ ਬਹੁਤ ਜ਼ਰੂਰੀ ਹੁੰਦਾ ਹੈ। ਸ਼ਾਂਤ ਨਾਰਮਲ ਹੋ ਕੇ ਬੈਠਣਾ ਹੁੰਦਾ ਹੈ, ਬਿਲਕੁਲ ਸ਼ਾਂਤੀ ਨਾਲ ਪਾਠ ਨੂੰ ਪੜ੍ਹਨਾ ਹੁੰਦਾ ਹੈ। ਇਹ ਨਹੀਂ ਹੈ ਕੋਈ ਬਹੁਤ ਸਾਰੇ ਭਗਤ ਇਸ ਤਰ੍ਹਾਂ ਦੇ ਵੀ ਅਸੀਂ ਦੇਖੇ ਹਨ ਜੋ ਪਾਠ 'ਤੇ ਬੈਠਦੇ ਹਨ, ਤਕਰੀਬਨ ਘੰਟੇ ਦਾ ਜਾਪ ਹੁੰਦਾ ਹੈ, ਉਹ ਸਿਰਫ 15 ਮਿੰਟਾਂ ਵਿੱਚ ਉਸ ਜਾਪ ਨੂੰ ਪੂਰਾ ਕਰ ਲੈਂਦੇ ਹਨ। ਫਿਰ ਕਹਿ ਦਿੰਦੇ ਹਨ ਕਿ ਸਾਨੂੰ ਉਸ ਜਾਪ ਦਾ ਫਲ ਨਹੀਂ ਮਿਲਿਆ। ਉਸ ਦਾ ਕਾਰਨ ਇਹ ਹੈ, ਰੱਟਾ ਬਿਲਕੁਲ ਨਹੀਂ ਲਾਉਣਾ, ਤੇਜ਼ੀ ਬਿਲਕੁਲ ਨਹੀਂ ਕਰਨੀ, ਬਿਲਕੁਲ ਸ਼ਾਂਤਮਈ ਸੁਭਾਅ ਨਾਲ ਪਾਠ ਨੂੰ ਪੜ੍ਹਨਾ ਹੈ। ਉਸ ਮੰਤਰ ਨੂੰ ਜੋ ਤੁਸੀਂ ਪੜ੍ਹਦੇ ਹੋ ਉਸ ਨੂੰ ਟਾਈਮ ਦੇਵੋ ਉਹਨਾਂ, ਉਸ ਮੰਤਰ ਦੇ ਜੋ ਬੋਲ ਹਨ ਉਹਨੂੰ ਇੰਨੇ ਹੌਲੀ ਹੌਲੀ ਪੜ੍ਹੋ, ਸਲੋਅ ਪੜ੍ਹੋ ਕਿ ਉਹ ਮੰਤਰ ਪੂਰਾ ਤੁਹਾਡੀ ਜ਼ਬਾਨ 'ਚੋਂ ਸਹੀ ਲਫ਼ਜ਼ ਅਦਾ ਕਰ ਸਕੋ। ਜਦੋਂ ਤੁਸੀਂ ਤੇਜ਼ ਮੰਤਰ ਪੜ੍ਹਦੇ ਹੋ ਜਾਂ ਕੋਈ ਕਲਮਾ ਪੜ੍ਹਦੇ ਹੋ, ਤੁਹਾਡੀ ਜ਼ਬਾਨ ਦੇ ਵਿੱਚੋਂ ਉਹ ਮੰਤਰ ਦੇ ਸ਼ਬਦ ਹਨ ਜਿਹੜੇ ਉਹ ਸਹੀ ਨਹੀਂ ਉਚਾਰਨ ਹੁੰਦੇ, ਜਿਸ ਕਾਰਨ ਉਹ ਮੰਤਰ ਦਾ ਮਤਲਬ ਹੀ ਬਦਲ ਜਾਂਦਾ ਹੈ। ਉਹ ਤੁਹਾਨੂੰ ਵਫਾ ਕਰਨ ਦੀ ਬਜਾਏ ਨੁਕਸਾਨ ਕਰਨ ਲੱਗ ਜਾਂਦਾ ਹੈ ਜਾਂ ਉਸ ਦਾ ਕੋਈ ਫਲ ਨਹੀਂ ਮਿਲਦਾ ਤੁਹਾਨੂੰ। ਸਭ ਤੋਂ ਵੱਡਾ ਕਾਰਨ ਉਸ ਦਾ ਇਹੀ ਹੁੰਦਾ ਹੈ, ਜਦੋਂ ਵੀ ਤੁਸੀਂ ਮੰਤਰ ਪੜ੍ਹਨਾ ਹੈ, ਕੋਈ ਜਾਪ ਕਰਨਾ ਹੈ, ਇਕਾਗਰ ਹੋ ਕੇ, ਇੱਕ ਚਿੱਤ ਹੋ ਕੇ, ਸਿਰਫ ਤੁਹਾਡਾ ਸਾਰਾ ਧਿਆਨ ਉਸ ਮੰਤਰ ਜਾਪ 'ਤੇ ਹੋਣਾ ਚਾਹੀਦਾ ਹੈ, ਉਸ ਦੇ ਉੱਪਰ ਵਿਸ਼ਵਾਸ ਹੋਣਾ ਚਾਹੀਦਾ ਹੈ, ਯਕੀਨ ਹੋਣਾ ਚਾਹੀਦਾ ਹੈ। ਫਿਰ ਤੁਸੀਂ ਉਸ ਮੰਤਰ ਨੂੰ ਪੜ੍ਹੋ ਤਾਂ ਤੁਹਾਨੂੰ ਮੰਤਰ 101% ਰਿਜ਼ਲਟ ਦੇਵੇਗਾ। ਉਹ ਵੀ ਕੋਈ ਬਾਹਲਾ ਲੰਮਾ ਸਮਾਂ ਨਹੀਂ, ਜੇ 40 ਦਿਨ ਦਾ ਮੰਤਰ ਦਾ ਤੁਸੀਂ ਜਾਪ ਕਰ ਰਹੇ ਹੋ ਤਾਂ ਤੁਹਾਨੂੰ 2-3 ਦਿਨਾਂ ਵਿੱਚ ਹੀ ਪਤਾ ਲੱਗ ਜਾਵੇਗਾ, ਤੁਹਾਨੂੰ ਮਹਿਸੂਸ ਹੋਣ ਲੱਗ ਜਾਵੇਗਾ ਕਿ ਤੁਸੀਂ ਕੋਈ ਮੰਤਰ ਦਾ ਪਾਠ ਜਾਂ ਜਾਪ ਕਰ ਰਹੇ ਹੋ। ਉਹ ਤੁਹਾਡੇ ਸਰੀਰ ਨੂੰ ਉਹ ਸ਼ਕਤੀਆਂ ਮਹਿਸੂਸ ਹੋਣ ਲੱਗ ਜਾਂਦੀਆਂ ਹਨ। ਜਦੋਂ ਤੁਸੀਂ ਰੱਟਾ ਲਾਉਂਦੇ ਹੋ ਤਾਂ ਮਾਲਾ ਨੂੰ ਭਜਾਉਂਦੇ ਹੋ ਹੱਥ ਵਿੱਚ, ਉਸ ਤਰ੍ਹਾਂ ਨਹੀਂ ਗੱਲ ਕਰਨੀ, ਇਕੱਲੇ ਇਕੱਲੇ ਮਣਕੇ 'ਤੇ ਪੂਰਾ ਪਾਠ ਸ਼ਾਂਤਮਈ ਢੰਗ ਨਾਲ ਪੜ੍ਹੋ, ਫਿਰ ਮਣਕਾ ਅੱਗੇ ਕਰੋ, ਫਿਰ ਇਸ ਤਰ੍ਹਾਂ ਤੁਸੀਂ ਪੜ੍ਹਨਾ ਹੈ। ਹੁਣ ਜੋ ਤੁਹਾਨੂੰ ਇਹ ਪਾਠ ਅਸੀਂ ਮੰਤਰ ਦੱਸਣ ਜਾ ਰਹੇ ਹਾਂ, ਤੁਹਾਡੇ ਮੋਬਾਇਲ ਸਕਰੀਨ 'ਤੇ ਵੀ ਤੁਹਾਨੂੰ ਦਿਖਾਈ ਦੇ ਜਾਵੇਗਾ ਲਿਖਿਆ ਹੋਇਆ। ਇਸ ਮੰਤਰ ਦੀ ਬਿਲਕੁਲ ਆਸਾਨ ਵਿਧੀ ਹੈ, ਕੋਈ ਉਹ ਨਹੀਂ ਹੈ, ਜ਼ਿਆਦਾ ਪਰਹੇਜ਼ ਨਹੀਂ ਹੈ, ਸਿਰਫ ਆਂਡਾ ਮੀਟ ਸ਼ਰਾਬ ਦਾ ਪਰਹੇਜ਼ ਰੱਖਿਓ। ਜੋ ਬੱਚੇ ਦੇ ਲਈ ਪੜ੍ਹ ਰਹੇ ਹਨ ਉਹ ਮਾਂ ਬਾਪ ਦੋਨੇ ਹੀ ਪੜ੍ਹ ਸਕਦੇ ਹਨ। ਸ਼ਾਮ ਦੇ ਟਾਈਮ ਦੋ ਟਾਈਮ ਵੀ ਰੱਖ ਸਕਦੇ ਹੋ ਤੁਸੀਂ, ਇੱਕ ਟਾਈਮ ਵੀ ਰੱਖ ਸਕਦੇ ਹੋ। ਬਸ ਇੰਨਾ ਕੁ ਵੀ ਨਹਾ ਧੋ ਕੇ ਪਾਕ ਸਾਫ਼ ਜਗ੍ਹਾ 'ਤੇ ਬੈਠ ਕੇ ਯਕੀਨ ਬਣਾ ਕੇ ਮਨ ਦੇ ਵਿੱਚ, ਤੁਹਾਡਾ ਦਿਲ ਦੇ ਵਿੱਚ ਯਕੀਨ ਹੋਣਾ ਬਹੁਤ ਜ਼ਰੂਰੀ ਹੈ। ਉਸ ਤੁਸੀਂ ਸੰਤਾਨ ਪ੍ਰਾਪਤੀ ਦੀ ਖਾਤਰ ਪੜ੍ਹਨਾ ਹੈ, ਸਿਰਫ 108 ਵਾਰ ਇੱਕ ਮਾਲਾ ਪੜ੍ਹਨੀ ਹੈ, 108 ਵਾਰ ਮਨ ਚਿੱਤ ਲਾ ਕੇ ਇਸ ਨੂੰ ਪੜ੍ਹਿਓ। ਤੁਸੀਂ ਪੜ੍ਹਦੇ ਰਹੋ, ਤੁਹਾਨੂੰ 2, 2.5, 1.5 ਮਹੀਨੇ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਵੇਗਾ। ਜਿਨ੍ਹਾਂ ਦੇ ਬੱਚੇ ਦੀ ਪ੍ਰਾਪਤੀ ਦੀ ਖਾਤਰ ਹੈ ਉਹਨਾਂ ਨੂੰ ਖੁਸ਼ਖਬਰੀ ਮਿਲ ਜਾਵੇਗੀ, ਕਿਉਂਕਿ ਇਹ ਮੰਤਰ ਸਿੱਧ ਮੰਤਰ ਹਨ, ਉਜਾਗਰ ਮੰਤਰ ਹਨ। ਜੋ ਵੀ ਇਹਨਾਂ ਨੂੰ ਪੜ੍ਹਦਾ ਹੈ ਉਹਨਾਂ ਨੂੰ ਫਲ ਜ਼ਰੂਰ ਮਿਲਦਾ ਹੈ।
ਤੇ ਉਹ ਜ਼ਰੂਰ ਇਸ ਨੂੰ ਪੜ੍ਹਿਓ। ਤੇ ਹੁਣ ਉਹਨਾਂ ਭਗਤਾਂ ਲਈ ਜਿਨ੍ਹਾਂ ਦੇ ਵਿਆਹ ਨਹੀਂ ਹੁੰਦੇ, ਉਹਨਾਂ ਵੀਰਾਂ ਲਈ ਹੈ। ਇਸ ਮੰਤਰ ਦਾ ਤੁਸੀਂ ਵੀ 108 ਵਾਰੀ ਪਾਠ ਕਰਨਾ ਹੈ। ਚਾਹੇ ਸਵੇਰ ਦੇ ਟਾਈਮ ਨਹਾ ਧੋ ਕੇ ਇਸ਼ਨਾਨ ਕਰਕੇ ਬੈਠ ਜਾਓ, ਬੈਠ ਕੇ ਕੋਲੇ ਅਗਰਬੱਤੀ ਤੁਸੀਂ ਲਾ ਸਕਦੇ ਹੋ, ਦੋਨਾਂ ਲਈ ਵੀ ਹੈ, ਅਗਰਬੱਤੀ ਤੁਸੀਂ ਜਗਾ ਸਕਦੇ ਹੋ। ਦੀਪਕ ਲਾਉਣ ਦੀ ਕੋਈ ਜ਼ਰੂਰਤ ਨਹੀਂ, ਕੋਈ ਚਿਰਾਗ ਦੀ ਜ਼ਰੂਰਤ ਨਹੀਂ ਹੈਗੀ, ਪਰ ਜਿੱਥੇ ਤੁਸੀਂ ਬੈਠਣਾ ਹੈ ਉਹ ਕਮਰਾ ਪਾਕ ਸਾਫ਼ ਹੋਣਾ ਚਾਹੀਦਾ ਹੈ। 100, ਤੁਸੀਂ ਕਿਸੇ ਵੀ ਧਰਮ ਦੇ ਹੋ, ਉਹ ਕੋਈ ਚੱਕਰ ਨਹੀਂ ਹੈਗਾ। ਤੁਸੀਂ ਜੋ ਵੀ ਜਦੋਂ ਵੀ ਪੜ੍ਹਨਾ ਹੈ, ਪਾਕ ਸਾਫ਼ ਹੋ ਕੇ ਪੜ੍ਹਨਾ ਹੈ। 108 ਵਾਰ ਪੜ੍ਹਨਾ ਹੈ, ਰੋਜ਼ਾਨਾ ਪੜ੍ਹੋ। ਤੁਹਾਡਾ 40 ਦਿਨਾਂ 'ਚ ਤੁਹਾਡਾ ਕੰਮ ਇਹ ਫਤਿਹ ਹੋ ਜਾਵੇਗਾ ਵਿਆਹ ਸ਼ਾਦੀ ਵਾਲਿਆਂ ਦਾ। ਤੇ ਤੁਹਾਡੇ ਜੇ ਰਿਸ਼ਤੇ ਨਹੀਂ ਉੱਠਦੇ ਹਨ ਤਾਂ ਰਿਸ਼ਤੇ ਆਉਣ ਲੱਗ ਜਾਣਗੇ ਤੇ ਰਿਸ਼ਤੇ ਸਿਰੇ ਵੀ ਚੜ੍ਹਨਗੇ। ਬਸ ਗੱਲ ਇਹੀ ਹੈ, ਵਿਸ਼ਵਾਸ ਯਕੀਨ ਦਾ ਹੋਣਾ ਬਹੁਤ ਜ਼ਰੂਰੀ ਹੈ। ਅਸੀਂ ਹਰ ਵੀਡੀਓ ਵਿੱਚ ਤੁਹਾਨੂੰ ਦੱਸਦੇ ਹਾਂ ਤੇ ਕਹਿੰਦੇ ਹਾਂ, ਜਦੋਂ ਵੀ ਕੋਈ ਮੰਤਰ ਦਾ ਤੁਸੀਂ ਪਾਠ ਜਾਂ ਜਾਪ ਸਿੱਧ ਕਰਨਾ ਹੈ, ਜਾਂ ਆਪਣੇ ਪਰਿਵਾਰ ਦੀ ਖਾਤਰ ਕਰਦੇ ਹੋ, ਜਾਂ ਆਪਣੀ ਖਾਤਰ ਕਰਦੇ ਹੋ, ਜਾਂ ਆਪਣੇ ਕਾਰੋਬਾਰ ਦੀ ਖਾਤਰ ਕਰਦੇ ਹੋਵੋਗੇ, ਉਸ ਟਾਈਮ ਤੁਹਾਡਾ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੈ। ਜਿੰਨਾ ਵੀ ਕੰਮ ਕਰਨਾ ਹੈ ਤੁਹਾਡੇ ਵਿਸ਼ਵਾਸ ਨੇ ਕਰਨਾ ਹੈ, ਤੁਹਾਡੇ ਯਕੀਨ ਨੇ ਕਰਨਾ ਹੈ। ਤੁਹਾਡੇ ਮਨ ਦੇ ਵਿੱਚ ਅਹਿਸਾਸ ਹੋਣਾ ਚਾਹੀਦਾ ਹੈ। ਮਨ ਦੇ ਵਿੱਚ ਪੱਕਾ ਦ੍ਰਿੜ ਰੱਖਿਆ ਕਰੋ ਵੀ ਅਸੀਂ ਇਹ ਪਾਠ ਕਰ ਰਹੇ ਹਾਂ ਤਾਂ ਸਾਨੂੰ ਇਹ ਫਲ ਜ਼ਰੂਰ ਹੀ ਦੇਵੇਗਾ, ਹਰ ਹਾਲ 'ਚ ਸਾਨੂੰ ਇਸ ਦਾ ਫਲ ਮਿਲੂਗਾ। ਉਸ ਮੰਤਰ ਦੀ ਵਿਧੀ ਅਨੁਸਾਰ ਤੇ ਕੁਛ ਮੰਤਰ ਇਹੋ ਜਿਹੇ ਵੀ ਹੁੰਦੇ ਹਨ ਜਿਨ੍ਹਾਂ ਦੇ ਵਿੱਚ ਗੁਰੂਆਂ ਦੀ ਆਗਿਆ ਬਹੁਤ ਜ਼ਰੂਰੀ ਹੁੰਦੀ ਹੈ। ਉਹਨਾਂ ਵਿੱਚ ਆਪਣੇ ਗੁਰੂ ਦੀ ਆਗਿਆ ਲਵੋ। ਜੇ ਗੁਰੂ ਨਹੀਂ ਹੈ ਤਾਂ ਆਪਣੇ ਗੁਰੂ ਬਣਾਓ, ਚੰਗੇ ਗੁਰੂ ਬਣਾਓ, ਜਿਹੜੇ ਪਹੁੰਚੇ ਹੋਏ ਗੁਰੂ ਹਨ ਉਹਨਾਂ ਤੋਂ ਆਗਿਆ ਲਵੋ। ਕਿਸੇ ਗੁਰੂ ਦੀ ਸੇਵਾ ਕਰਕੇ ਆਗਿਆ ਲੈ ਕੇ ਫਿਰ ਉਸ ਪਾਠ ਦਾ ਜਾਪ ਕਰੋ। ਸਾਡਾ ਮਕਸਦ ਇਹੀ ਹੈ ਕਿ ਤੁਸੀਂ ਆਪਣਾ ਇਲਾਜ ਆਪਣੇ ਘਰ ਦੇ ਵਿੱਚ ਹੀ ਬੈਠ ਕੇ ਕਰੋ, ਤੁਹਾਨੂੰ ਕਿਸੇ ਕੋਲ ਜਾਣ ਦੀ ਲੋੜ ਨਾ ਪਵੇ, ਕਿ ਤੁਹਾਡਾ ਟਾਈਮ ਜੋ ਖਰਾਬ ਨਾ ਹੋਵੇ, ਤੁਹਾਡੀ ਲੁੱਟ ਨਾ ਹੋਵੇ। ਇਸ ਲਈ ਅਸੀਂ ਆਪਣੇ ਇਸ ਚੈਨਲ 'ਤੇ ਤੁਹਾਡੇ ਭਲੇ ਦੀ ਖਾਤਰ ਹੀ ਮੰਤਰ, ਜਾਪ, ਸ਼ਬਦ, ਪਾਠ ਅਸੀਂ ਅਪਲੋਡ ਕਰਦੇ ਰਹਿੰਦੇ ਹਾਂ, ਪਾਉਂਦੇ ਰਹਿੰਦੇ ਹਾਂ। ਤੁਸੀਂ ਸਹੀ ਢੰਗ ਨਾਲ ਉਹਨਾਂ ਨੂੰ ਸੁਣ ਲਓ। ਸੁਣ ਕੇ ਉਸ ਤੋਂ ਬਾਅਦ ਵਿੱਚ ਜੋ ਵੀ ਤੁਹਾਡੀ ਪਰੇਸ਼ਾਨੀ ਹੈ, ਜਿਸ ਪਰੇਸ਼ਾਨੀ ਦਾ ਮੰਤਰ ਕਲਮਾ ਹੈ, ਉਸ ਨੂੰ ਉਸ ਵਿਧੀ ਅਨੁਸਾਰ ਪੜ੍ਹੋ ਤਾਂ ਤੁਹਾਨੂੰ ਜ਼ਰੂਰ ਹੀ ਫਲ ਮਿਲੇਗਾ ਤੇ ਤੁਹਾਡੇ ਸਾਰੇ ਮਨੋਰਥ ਪੂਰੇ ਹੋ ਜਾਣਗੇ। ਤੇ ਹੁਣ ਸਾਨੂੰ ਦਿਓ ਇਜਾਜ਼ਤ। ਸਾਡੇ ਚੈਨਲ SABRI ROOHANI ILAJ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।